ਲੈ, ਮੇਰੀ ਧੀ ਦਾ ਫੋਨ। ਹਾਂ ਪੁੱਤ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਕੀ ਹਾਲ ਹੈ? ਬੱਚੇ ਠੀਕ ਨੇ? ਅੱਛਾ ਅੱਛਾ। ਲੈ ਸੱਚੀ? ਵਾਹ, ਮੇਰੀ ਧੀ ਤਾਂ ਬੜੀ ਕਰਮਾਂ ਵਾਲੀ ਹੈ। ਹੈਂ, ਇੰਨਾ ਚੰਗਾ ਪ੍ਰਾਹੁਣਾ ਮਿਲਿਆ ਜਿਹੜਾ ਪਹਿਲਾਂ ਚਾਹ ਬਣਾ ਕੇ ਦਿੰਦਾ, ਫਿਰ ਮੇਰੀ ਧੀ ਉੱਠਦੀ ਆ। ਲੈ ਪੁੱਤ, ਮੇਰੀ ਨਹੀਂ ਇੱਦਾਂ ਦੀ ਸੋਚ ਹੈਗੀ ਆ। ਜੇ ਵਾਈਫ ਆਪਣੇ ਹਸਬੈਂਡ ਨਾਲ ਪੂਰਾ ਕੰਮ ਕਰਾ ਸਕਦੀ ਆ, ਹੈਂ, ਉਹਦੇ ਮੋਢੇ ਨਾਲ ਮੋਢਾ ਜੋੜ ਕੇ ਉਹਦੇ ਕਾਰੋਬਾਰ 'ਚ ਸਾਥ ਦੇ ਸਕਦੀ ਆ, ਕੀ ਗੱਲ ਬੰਦਾ ਨਹੀਂ ਕਰਦਾ ਕੰਮ ਕਰਾ ਸਕਦਾ? ਉਹ ਨਹੀਂ ਜਨਾਨੀ ਦਾ ਹੱਥ ਵਟਾ ਸਕਦਾ? ਜਿੰਦਾ ਰਵੇ ਮੇਰਾ ਜਵਾਈ। ਹਾਂ ਹਾਂ ਹਾਂ, ਵੀਰਾ ਠੀਕ ਹੈ। ਚੱਲ ਠੀਕ ਹੈ ਪੁੱਤ, ਮੈਂ ਰੱਖਦੀ ਹਾਂ। ਇਹ ਰੱਬ ਇੱਦਾਂ ਦਾ ਜਵਾਈ ਤਾਂ ਸਭ ਨੂੰ ਦਵੇ। ਮੇਰੀ ਧੀ ਕਿੰਨੀ ਕਰਮਾਂ ਵਾਲੀ ਆ, ਕਿੰਨਾ ਵਧੀਆ ਜਵਾਈ ਮਿਲਿਆ। ਸ਼ੁਕਰ ਹੈ ਰੱਬਾ, ਮੈਂ ਧੀ ਪਾਸਿਓਂ ਤਾਂ ਬਹੁਤ ਖੁਸ਼ ਹਾਂ। ਗੋਲਡੀ, ਤੂੰ ਤੂੰ ਰੋਟੀ ਖਾ ਨਹੀਂ ਲਈ ਸੀਗੀ?
ਉਹ ਮੰਮੀ, ਮੈਂ ਤਾਂ ਰੋਟੀ ਖਾ ਲਈ ਸੀਗੀ। ਉਹ ਬਬਲੀ ਨਾਲ ਥੋੜੀ ਢਿੱਲੀ ਸੀਗੀ ਤੇ ਮੈਨੂੰ ਕਹਿੰਦੀ ਮੈਂ ਕੁਛ ਨਹੀਂ ਖਾਣਾ। ਮੈਂ ਵੀ ਕੁਲਚਾ ਖਾਧਾ ਸੀ, ਮੈਂ ਕਿਹਾ ਚੱਲ ਇੱਕ ਉਹਨੂੰ ਵੀ ਦੇ ਦਿੰਦਾ।
ਅੱਛਾ।
ਹਾਂ, ਤਬੀਅਤ ਉਹਦੀ ਥੋੜੀ ਜਿਹੀ ਢਿੱਲੀ ਸੀਗੀ।
ਚੱਲ ਦੇ ਆ ਫਿਰ। ਵੇਖਾਂ ਕਿਵੇਂ ਬਣਿਆ ਜੋਰੂ ਦਾ ਗੁਲਾਮ। ਚੱਲ ਇਹਨੂੰ ਤਾਂ ਹੁਣ ਮੈਂ ਕੀ ਕਹਿਣਾ, ਮਾਂ ਪੁੱਤ ਦੀ ਸਾਡੀ ਫਿੱਕ ਪਊਗੀ। ਇਹਨੂੰ ਆ ਲੈਣ ਦੇ ਬਾਹਰ, ਇਹਨੂੰ ਮੈਂ ਦੱਸਦੀ ਆ ਕਿਵੇਂ ਮੇਰੇ ਪੁੱਤ ਕੋਲ ਲੱਗੀ ਐ ਸੇਵਾ ਕਰਾਉਣ। ਵਿਚਾਰਾ ਪਹਿਲਾਂ ਕੰਮ ਤੋਂ ਥੱਕਿਆ ਆਵੇ, ਫਿਰ ਇਹਦੀਆਂ ਗੁਲਾਮੀਆਂ ਕਰੇ। ਬਣੀ ਫਿਰਦੀ ਹੈ ਮਹਾਰਾਣੀ।
ਬਬਲੀ,
ਹੂੰ ਹੂੰ
ਮੇਰੀ ਗੱਲ ਸੁਣ, ਮੈਂ ਤੇਰੇ ਭਾਂਡੇ ਰੱਖ ਤੇ ਰੋਟੀ ਵਾਲੇ ਬਾਹਰ, ਤੇ ਹੁਣ ਮੈਂ ਚੱਲਿਆ ਕੰਮ ਤੇ।
ਚੱਲੇ ਆ?
ਹਾਂ।
ਮੇਰੀ ਗੱਲ ਸੁਣੋ, ਇੱਥੇ ਲਿਫਾਫਾ ਪਿਆ ਵਾ ਇੱਕ, ਆ ਨਾ ਸਿਮਰਨ ਦੇ ਸੂਟ ਫੜਾਉਣੇ ਉੱਧਰ।
ਅੱਛਾ, ਆਹ ਵਾਲੇ?
ਆਹ ਲਿਫਾਫਾ ਉੱਧਰ ਹੀ ਫੜਾ ਦਿਓ, ਮੈਂ ਜਾਣਾ ਸੀ ਦੇਣ, ਮੇਰਾ ਨਾ ਪਤਾ ਨਹੀਂ ਸਿਰ ਬਹੁਤ ਜ਼ਿਆਦਾ ਭਾਰਾ ਜਿਹਾ ਹੋਇਆ ਹੋਇਆ, ਤੇ ਤੁਸੀਂ ਵੀ ਫੜਾ ਦਿਓ। ਤੇ ਆਉਂਦੇ ਆਉਂਦੇ ਨਾ ਉਹ ਲਾਈਨਿੰਗ ਲੈ ਆਇਓ, ਕਟਿੰਗ ਵਿੱਚ ਹੀ ਪਈ ਉਹ ਕੱਢ ਲਿਓ ਮਾੜੀਆਂ ਜਿਹੀਆਂ।
ਚੱਲ ਤੂੰ ਜਿਹਨੂੰ ਜੋ ਕੁਛ ਲਿਆਉਣਾ ਉਹਨੂੰ ਫੋਨ ਕਰਦੀ, ਹੁਣ ਮੈਨੂੰ ਇਹਦੇ ਬਾਰੇ ਪਤਾ ਨਹੀਂ। ਤੇ ਸ਼ਾਮੀ ਤੇਰੇ ਵਾਸਤੇ ਜੂਸ ਲਿਆਵਾਂ, ਲਿਆਂਦਾ ਆਂਦਾ ਆ?
ਚਲ ਠੀਕ ਹੈ। ਹਾਂ ਲੈ ਆਇਓ, ਕੋਈ ਨਹੀਂ।
ਚੱਲ ਮੈਂ ਚੱਲਦਾ ਫਿਰ।
ਮੰਮੀ ਵਾਸਤੇ ਵੀ ਲੈ ਆਇਓ ਗਲਾਸ, ਉਹ ਵੀ ਪੀ ਲੈਣਗੇ।
ਆਹੋ, ਲਿਆਉਂਗਾ ਮੈਂ ਦੋ ਤਿੰਨ ਗਲਾਸ ਲਿਆਉਂਗਾ।
ਆਹ ਲਾਈਟ ਬੰਦ ਕਰ ਦਿਓ।
ਅੱਛਾ ਮੰਮੀ ਜੀ, ਮੈਂ ਚੱਲਦਾ ਫਿਰ।
ਠੀਕ ਆ ਪੁੱਤ, ਜਾ। ਆ ਲਿਫਾਫੇ 'ਚ ਕੀ ਆ?
ਉਹ ਬਬਲੀ ਦਾ ਕੋਈ ਬੁਟੀਕ ਵਾਲੇ ਸਮਾਨ, ਕਿਸੇ ਸੂਟ ਦੇਣੇ ਸੀ। ਮੈਨੂੰ ਕਹਿੰਦੀ ਮੈਂ ਢਿੱਲੀ ਆ, ਤੁਸੀਂ ਦੇ ਜਿਓ। ਮੈਂ ਕਿਹਾ ਚੱਲ ਮੈਂ ਰਾਹ 'ਚ ਜਾਣਾ ਹੀ, ਉਧਰੋਂ ਹੀ ਲੰਘਣਾ, ਦੇ ਜੂੰਗਾ।
ਠੀਕ ਆ। ਦੇਖ ਤਾਂ ਸਹੀ ਕਿਵੇਂ ਮੇਰੇ ਮੁੰਡੇ ਕੋ ਕੰਮ ਤੇ ਕੰਮ ਕਰਾਉਣ ਲੱਗੀ ਆ। ਪਹਿਲਾਂ ਅੰਦਰ ਬਹਿ ਕੇ ਰੋਟੀਆਂ ਖਾ ਗਈ ਆ, ਹੈਂ, ਜੂਠੇ ਭਾਂਡੇ ਵੀ ਉਹ ਰੱਖ ਕੇ ਆਇਆ, ਤੇ ਹੁਣ ਆ ਮੇਰੇ ਬੁਟੀਕ ਦਾ ਸਮਾਨ ਫੜਾ ਦਿਓ। ਕਿਵੇਂ ਕਰਦੀ ਆ ਉਹਨੂੰ ਕਰਦੀ ਆ ਜਰਾ ਸੈੱਟ, ਆ ਲੈਂਦੇ ਬਾਹਰ। ਉਠਾਵਾਂ ਮਹਾਰਾਣੀ ਨੂੰ। ਬਬਲੀ, ਨਹੀਂ ਬਬਲੀ, ਮੇਰੀ ਗੱਲ ਸੁਣ ਆ ਕੇ। ਤੇ ਸੁਣਦੀ, ਮੈਂ ਹੀ ਜਾਂਦੀ ਆ ਅੰਦਰ। ਨਹੀਂ ਬਬਲੀ, ਨਾ ਤੈਨੂੰ ਸੁਣਦਾ ਨਹੀਂ?
ਹਾਂਜੀ ਮੰਮੀ।
ਮੈਂ ਆਵਾਜ਼ਾਂ ਮਾਰੀ ਜਾਂਦੀ ਆ, ਕੀ ਹੋਇਆ ਤੈਨੂੰ?
ਕੁਛ ਨਹੀਂ ਮੰਮੀ, ਪਤਾ ਨਹੀਂ ਇੱਕਦਮ ਸਿਰ ਜਿਹਾ ਬਹੁਤ ਭਾਰਾ ਹੋ ਗਿਆ। ਬਹਿ ਜਾਓ।
ਸਿਰ ਭਾਰਾ ਆਇਆ, ਮੈਨੂੰ ਤਾਂ ਲੱਗਦਾ ਡਰਾਮੇ ਕਰਦੀ ਆ ਤੂੰ। ਹੈਂ, ਮੇਰਾ ਪੁੱਤ ਕੋ ਲੱਗੀ ਹੋਈ ਆ ਤੂੰ ਸੇਵਾ ਕਰਾਉਣਾ, ਕੀ ਡਰਾਮੇ ਆ? ਪਹਿਲਾਂ ਤੈਨੂੰ ਰੋਟੀ ਫੜਾ ਕੇ ਗਿਆ ਉਹ, ਹੈਂ, ਤੇਰੇ ਜੂਠੇ ਭਾਂਡੇ ਰੱਖ ਕੇ ਆਇਆ, ਫਿਰ ਤੂੰ ਆਨੂੰ ਬੁਟੀਕ ਦਾ ਕੰਮ। ਹੁਣ ਦੱਸ, ਉਹ ਘਰ ਦਾ ਕੰਮ ਵੀ ਕਰੇ, ਤੇਰੇ ਬੁਟੀਕ ਦੇ ਕੰਮ ਵੀ ਕਰੇ ਤੇ ਆਫਿਸ ਵੀ ਦੇਖੇ। ਤੈਨੂੰ ਤਾਂ ਐ ਹੁੰਦਾ ਕਿ ਮੇਰਾ ਪੁੱਤ ਮੇਰੇ ਤੋਂ ਬਸ ਦੂਰ ਕਰ ਦੇਵਾਂ, ਆਂਦੇ ਸਾਰ ਉਹਨੂੰ ਆਪਣੇ ਨਾਲ ਲੱਗ ਜਾਂਦੀ ਐ ਸੇਵਾ ਕਰਾਉਣ ਵਾਸਤੇ, ਹੈਂ, ਵੀ ਮੇਰੇ ਕੋਲ ਨਾ ਕੋਈ ਪੁੱਤ ਮੇਰਾ ਦੁੱਖ ਸੁੱਖ ਫੋਲ ਲਵੇ। ਇਹੀ ਮਨਸ਼ਾ ਨਾ ਤੇਰੀ, ਸਭ ਜਾਣਦੀ ਆ ਤੈਨੂੰ ਮੈਂ।
ਮੰਮੀ, ਮੇਰੀ ਸੱਚੀ ਤਬੀਅਤ ਖਰਾਬ ਸੀਗੀ, ਮੈਂ ਕਿਤੇ ਰੋਜ਼ ਪੈਂਦੀ ਆ, ਅੱਜ ਪਤਾ ਨਹੀਂ ਇੱਕਦਮ ਚੱਕਰ ਜਿਹਾ ਆਇਆ ਤਾਂ ਮੈਂ ਪੈ ਗਈ ਲੰਮੇ। ਇਹ ਮੈਨੂੰ ਕਹਿੰਦੇ ਰੋਟੀ ਖਾਧੀ ਕਿ ਨਹੀਂ, ਤੇ ਇਹ ਪਾ ਲਿਆ ਇਹ ਫੁਲਕਾ ਤੇ ਮੈਂ ਖਾ ਲਿਆ, ਨਹੀਂ ਤਾਂ ਮੈਂ ਕਦੀ ਵੀ ਨਹੀਂ ਇਹਨਾਂ ਨੂੰ ਕਿਹਾ।
ਨਾ ਸਿੱਕਾ ਤਾਂ ਮੇਰਾ ਖੋਟਾ ਜਿਹੜਾ ਜੋੜੂ ਦਾ ਗੁਲਾਮ ਬਣਿਆ ਫਿਰਦਾ ਵਾ।
ਜੋਰੂ ਕਾ ਗੁਲਾਮ? ਮੰਮੀ, ਤੁਸੀਂ ਕਹਿੰਦੇ ਪਏ ਹੋ ਵੀ ਜੋਰੂ ਕਾ ਗੁਲਾਮ? ਜੇ ਜੇ ਇੱਕ ਫੁਲਕਾ ਉਹਨਾਂ ਨੇ ਪਲੇਟ 'ਚ ਪਾ ਕੇ ਮੈਨੂੰ ਦੇ ਦਿੱਤਾ ਤੇ ਇਹ ਜੋਰੂ ਕਾ ਗੁਲਾਮ ਬਣ ਗਏ?
ਤੇ ਹੋਰ
ਤੇ ਅੱਜ ਜਿਹੜਾ ਤੁਸੀਂ ਸਵੇਰੇ ਫੋਨ ਤੇ ਗੱਲ ਕਰਦੇ ਪਏ ਸੀ ਦੀਦੀ ਨਾਲ, ਵੀ ਤੁਸੀਂ ਕੀ ਕਹਿੰਦੇ ਪਏ ਸੀ ਉਹਨਾਂ ਨੂੰ ਵੀ ਚਾਹ ਪਾਣੀ ਪੁੱਛਦਾ ਚੰਗਾ ਵਾ ਤੇਰਾ ਘਰ ਵਾਲਾ, ਮੋਢੇ ਨਾਲ ਮੋਢਾ ਲਾ ਕੇ ਖੜਦੀ ਆ। ਦੱਸੋ ਮੈਨੂੰ, ਮੈਂ ਕਿਤੇ ਘੱਟ ਕਰਦੀ ਆ? ਸਾਰਾ ਦਿਨ ਮੈਂ ਸਿਲਾਈ ਕਢਾਈ ਕਰਦੀ ਆ। ਹੁਣ ਵੀ ਦੋ ਸੂਟ ਇਹਨਾਂ ਦੇ ਹੱਥ ਭੇਜਿਆ ਵੀ ਜਾਂਦੇ ਹੋਏ ਫੜਾ ਦਿਓ। ਮੈਂ ਤਾਂ ਆਪਣੇ ਫਰਜ਼ ਤੋਂ ਪਿੱਛੇ ਨਹੀਂ ਹਟਦੀ। ਮੈਂ ਘਰ ਤੇ ਕੋਈ ਕੰਮ ਵਾਲੀ ਵੀ ਨਹੀਂ ਲਾਈ, ਸਾਰਾ ਕੰਮ ਮੈਂ ਸਵੇਰੇ ਉੱਠ ਕੇ ਕਰਦੀ ਆ। ਤਾਂ ਇਹ ਜੋਰੂ ਕਾ ਗੁਲਾਮ ਬਣ ਗਏ ਜੇ ਕਿਤੇ ਕੱਪ ਚਾਹ ਦਾ ਵੀ ਮੈਨੂੰ ਪੁੱਛ ਲੈਂਦੇ ਆ ਤਾਂ? ਜਵਾਈ ਕਰੇ ਤਾਂ ਬਹੁਤ ਚੰਗਾ, ਧੀਏ ਇਦਾਂ ਹੀ ਕਰ, ਸ਼ਾਬਾਸ਼, ਇਦਾਂ ਹੀ ਮਗਰ ਲਾਈ ਰੱਖ। ਜੇ ਆਪਣਾ ਪੁੱਤ ਕਿਤੇ ਮਾੜਾ ਜਿਹਾ ਚਾਹ ਦਾ ਕੱਪ ਨਹੁੰ ਨੂੰ ਪੁੱਛ ਲੈਂਦਾ, ਉਦੋਂ ਹੀ ਕਿਉਂ ਮਾਵਾਂ ਨੂੰ ਦੁੱਖ ਹੋਣ ਲੱਗ ਲੱਗ ਜਾਂਦਾ ਵਾ? ਦੱਸੋ ਮੈਨੂੰ, ਅਸੀਂ ਕਿਉਂ ਤੁਹਾਨੂੰ ਹਰ ਵੇਲੇ ਬਗਾਨੀਆਂ ਲੱਗਦੀਆਂ ਵਾ?
ਦੱਸੋ।
ਨਹੀਂ ਪੁੱਤ, ਮੇਰਾ ਕਹਿਣ ਦਾ ਇਹ ਮਤਲਬ ਨਹੀਂ ਸੀਗਾ।
ਮੰਮੀ, ਮਤਲਬ ਚਾਹੇ ਜੋ ਵੀ ਸੀ, ਮੈਂ ਸਵੇਰੇ ਨਾ ਤੁਹਾਡੇ ਫੋਨ ਤੇ ਜਦੋਂ ਗੱਲਾਂ ਸੁਣੀਆਂ ਸੀ ਨਾ, ਮੇਰਾ ਤਾਂ ਉਦੋਂ ਹੀ ਸਿਰ ਭਾਰਾ ਹੋਣ ਲੱਗ ਗਿਆ ਵੀ ਇਹ ਕੀ, ਵੀ ਘਰ ਮੰਮੀ ਇੰਨਾ ਫਰਕ ਕਰਦੇ ਆ ਤੇ ਦੀਦੀ ਨੂੰ ਆਹ ਕੁਛ ਕਹੀ ਜਾਂਦੇ ਆ।
ਮੈਂ ਕਿਹਾ ਪੁੱਤ ਚੰਗਾ ਨਹੀਂ ਲੱਗਦਾ ਨਾ ਕਿ ਮੁੰਡਾ ਜੂਠੇ ਭਾਂਡੇ ਚੱਕੇ, ਮੈਂ ਤਾਂ ਤਾਂ ਕਿਹਾ ਸੀਗਾ।
ਮੰਮੀ, ਕੰਮ ਕਰਨ ਨੂੰ ਕੋਈ ਸ਼ਰਮ ਨਹੀਂ ਹੁੰਦੀ, ਘਰ ਦਾ ਹੋਵੇ ਚਾਹੇ ਬਾਹਰ ਦਾ ਹੋਵੇ, ਆਪਣਾ ਮਨ ਸਾਫ਼ ਹੋਣਾ ਚਾਹੀਦਾ।
ਸਹੀ ਕਹਿੰਦੀ ਆ ਪੁੱਤ, ਮੈਨੂੰ ਸਮਝ ਨਹੀਂ ਲੱਗਦੀ ਮੇਰੇ ਵਰਗੀਆਂ ਕੁਝ ਸੱਸਾਂ ਦਾ ਇਹ ਦੋਗਲਾ ਰੂਪ ਕਿਉਂ ਹੁੰਦਾ। ਧੀਆਂ ਵਾਸਤੇ ਕੁਝ ਹੋਰ ਤੇ ਨੂੰਹਾਂ ਵਾਸਤੇ ਕੁਝ ਹੋਰ। ਉਹ ਤੂੰ ਤਾਂ ਮੇਰੇ ਮੁੰਡੇ ਨਾਲ ਬਰਾਬਰ ਦਾ ਕੰਮ ਕਰਦੀ ਆ, ਮੇਰੀ ਧੀ ਤਾਂ ਕੋਈ ਕੰਮ ਵੀ ਨਹੀਂ ਕਰਦੀ, ਉਹਦੇ ਘਰ ਦਾ ਕੰਮ ਵਾਲੀਆਂ ਲੱਗੀਆਂ। ਤੂੰ ਤਾਂ ਝਾੜੂ ਪੋਚੇ, ਭਾਂਡੇ, ਕੱਪੜੇ ਸਭ ਆਪ ਕਰਦੀ ਆ।
ਤੇ ਮੰਮੀ, ਮੇਰੀ ਜਦੋਂ ਕਿਤੇ ਤਬੀਅਤ ਖਰਾਬ ਹੋ ਜਾਂਦੀ ਆ ਨਾ, ਤੇ ਮੈਨੂੰ ਡਰ ਲੱਗਦਾ ਤੁਹਾਨੂੰ ਦੱਸਣ ਤੇ ਵੀ, ਤੁਸੀਂ ਕਹਿਣਾ ਪਖੰਡ ਕਰਦੀ ਆ, ਤੇ ਮੈਂ ਚੁੱਪ ਕਰਕੇ ਆ ਕੇ ਨਾ ਅੰਦਰ ਘੜੀ ਪੈ ਜਾਂਦੀ ਆ ਲੰਮੇ ਵੀ ਆਪੇ ਠੀਕ ਹੋ ਜਾਊਗਾ। ਕਦੀ ਤੁਹਾਨੂੰ ਮੈਂ ਦੱਸਿਆ ਵੀ ਮੈਂ ਸਿਰ ਦਰਦ ਦੀ ਗੋਲੀ ਲਈ ਆ, ਪੇਟ ਦਰਦ ਦੀ ਗੋਲੀ ਲਈ ਆ? ਨਹੀਂ, ਇਹ ਵੀ ਆ ਕੇ ਮੈਨੂੰ ਪੁੱਛਦੇ ਆ ਤੇ ਫੇਰ ਦੱਸਦੀ ਆ ਮੈਂ ਇਹਨੂੰ। ਸਾਨੂੰ ਕੋਈ ਸ਼ੌਂਕ ਨਹੀਂ ਆ ਪੈਣ ਦਾ।
ਸਹੀ ਕਹਿੰਦੀ ਆ ਪੁੱਤ, ਸਹੀ ਕਹਿੰਦੀ ਆ ਤੂੰ। ਮੈਂ ਹੁਣ ਵੀ ਤੈਨੂੰ ਕੀ ਕਿਹਾ, ਇਹੀ ਕਿਹਾ ਕਿ ਤੂੰ ਡਰਾਮੇ ਕਰਦੀ ਹੋਣੀ ਆ। ਤੂੰ ਆਪਣੀ ਜਗ੍ਹਾ ਤੇ ਬਿਲਕੁਲ ਸਹੀ ਆ। ਹਜੇ ਤੇਰਾ ਨਵਾਂ ਨਵਾਂ ਵਿਆਹ ਹੋਇਆ ਤੇ ਮੈਂ ਤੇਰੇ ਨਾਲ ਆਹ ਵਤੀਰਾ ਕਰਦੀ ਆ। ਜੇ ਮੇਰਾ ਇਹੀ ਹਾਲ ਰਿਹਾ, ਕੱਲ੍ਹ ਨੂੰ ਮੇਰਾ ਸਰੀਰ ਕਿਹੜਾ ਐਦਾਂ ਹੀ ਚੱਲਣਾ। ਜੇ ਮੇਰਾ ਸਰੀਰ ਖੜ ਗਿਆ ਮੇਰੇ ਇਹ ਵਤੀਰੇ ਕਰਕੇ, ਤੂੰ ਤਾਂ ਨਹੀਂ ਮੈਨੂੰ ਪੁੱਛਦੀ, ਤੂੰ ਮੇਰੀ ਸੇਵਾ ਕਿੱਥੋਂ ਕਰਨੀ ਆ? ਮੈਨੂੰ ਮਾਫ ਕਰੀ ਧੀਏ।
ਨਹੀਂ ਮੰਮੀ।
ਮੈਂ ਤਾਂ ਆਪਣੇ ਹੱਥੀਂ ਹੀ ਆਪਣਾ ਘਰ ਉਜਾੜਨ ਲੱਗੀ ਆ। ਹੈਂ?
ਮੰਮੀ, ਮੈਂ ਤਾਂ ਬਸ ਇਹ ਕਹਿੰਨੀ ਆ ਕਿ ਜਵਾਈਆਂ ਨੇ ਆ ਕੇ ਨਹੀਂ ਖੜਨਾ ਜਿੱਥੇ ਨੌ ਪੁੱਤ ਨੇ ਖੜਨਾ ਵਾ।
ਸਹੀ ਕਹਿੰਦੀ ਆ ਪੁੱਤ, ਸਹੀ ਕਹਿੰਦੀ ਆ ਮੇਰੀ ਧੀਏ, ਮੈਨੂੰ ਮਾਫ ਕਰੀ। ਸਹੀ ਕਹਿੰਦੀ ਆ ਤੂੰ, ਜਿੱਥੇ ਤੂੰ ਖੜ ਜਾਣਾ ਉੱਥੇ ਮੇਰੀ ਧੀ ਥੋੜ੍ਹਾ ਨਾ ਖੜ ਸਕਦੀ ਆ। ਉਹ ਤਾਂ ਆਪਣੇ ਆਪ ਉੱਥੇ ਫਰਜ਼ ਨਿਭਾ ਰਹੀ ਆ ਆਪਣੇ ਸਹੁਰੇ ਘਰ, ਉਹ ਕਿੱਥੋਂ ਆ ਜਾਊਗੀ? ਮਾਫ ਕਰੀ ਪੁੱਤ, ਮੈਨੂੰ ਮਾਫ ਕਰੀ।
ਨਹੀਂ।